ਇਹ ਦੇਸ਼ ਸਾਡਾ ਹੈ, ਪੰਜਾਬ ਸਾਡਾ ਆ, ਗੁਰੂ ਨਗਰੀ ਅੰਮ੍ਰਿਤਸਰ ਸਾਡੀ ਹੈ ਔਰ ਇਹ ਗੁਰੂ ਨਗਰੀ ਹੈ। ਔਰ ਇਹ ਗੁਰੂ ਨਗਰੀ ਦੇ ਅੰਦਰ ਇਹ ਲੱਖਾਂ ਹੀ ਲੋਕ ਜਿਹੜੇ ਇੱਥੇ ਸ਼ਰਧਾਲੂ ਦੇ ਰੂਪ ਦੇ ਵਿੱਚ ਅੰਮ੍ਰਿਤਸਰ ਦੇ ਨਗਰੀ 'ਚ ਆਉਂਦੇ ਨੇ, ਉਹ ਬੇਝਿਜਕ ਤਰੀਕੇ ਨਾਲ ਇੱਥੇ ਆਉਣ ਔਰ ਸੱਚਖੰਡ ਹਰਿਮੰਦਰ ਸਾਹਿਬ ਵੀ ਆਉਣ, ਪਾਵਨ ਵਾਲਮੀਕੀ ਤੀਰਥ ਵੀ ਆਉਣ, ਦੁਰਗਿਆਣਾ ਮੰਦਿਰ ਵੀ ਆਉਣ, ਹੋਰ ਵੀ ਅੰਮ੍ਰਿਤਸਰ ਦੇ ਜਿਹੜੇ ਸਥਾਨ ਨੇ ਉੱਥੇ ਆਉਣ। ਉਹਨਾਂ ਨੂੰ ਕੋਈ ਐਸੀ ਮੁਸ਼ਕਲ ਨਹੀਂ ਹੈ। ਦਿਨ ਸੀ ਬਾਬਾ ਦੀਪ ਸਿੰਘ ਜੀ ਦਾ। ਇਹਦਾ ਮਤਲਬ ਹੈ ਕਿ ਉਸ ਬੰਦੇ ਨੇ ਧਾਰਮਿਕ ਤੌਰ ਤੇ ਇਸ ਚੀਜ਼ ਦਾ ਵੀ ਅਹਿਸਾਸ ਨਹੀਂ ਕੀਤਾ ਵੀ ਘੱਟੋ ਘੱਟ 26 ਜਨਵਰੀ ਤੋਂ ਇਲਾਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵੀ ਉਦਣ ਜਨਮ ਦਿਹਾੜਾ ਆ। ਦਿਨ ਹੀ ਉਹਨਾਂ ਨੇ ਉਹ ਚੁਣਿਆ ਵੀ ਜਿਹਦੇ ਨਾਲ ਧਾਰਮਿਕ ਤੌਰ ਤੇ ਭਾਵਨਾਵਾਂ ਵੀ ਆਹਿਤ ਕਰੋ ਤੇ ਨਾਲ ਸਮਾਜਿਕ ਤੌਰ ਤੇ ਵੀ ਲੋਕਾਂ ਦੇ ਅੰਦਰ ਇੱਕ ਗਲਤ ਮੈਸੇਜ ਜਿਹੜਾ ਜਾਵੇ। ਉਹਦੇ ਲਈ ਉਹਨਾਂ ਨੇ 26 ਜਨਵਰੀ ਦਾ ਦਿਨ ਇਸ ਕਰਕੇ ਚੁਣਿਆ ਕਿ ਉਸ ਦਿਨ ਦੇਸ਼ ਦਾ ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਇਸ ਦੇਸ਼ ਨੂੰ ਸੌਂਪਿਆ ਸੀ। ਜਿਹੜਾ ਆਪਣੀ ਮਾਂ ਦਾ ਨਹੀਂ ਹੈ, ਜਿਹਨੇ ਆਪਣੀ ਮਾਂ ਦਾ ਜੀਵਨ ਨਹੀਂ ਬਦਲਿਆ, ਜਿਹੜਾ 3 ਸਾਲ ਉੱਥੇ ਰਹਿ ਕੇ ਆ ਗਿਆ, ਤੇ ਲੱਖ ਲਾਹਨਤ ਹੈ ਉਸ ਬੰਦੇ ਤੇ। ਜਿਹੜਾ 3 ਸਾਲ ਦੁਬਈ ਰਿਹਾ ਹੋਵੇ ਤੇ ਉਹਦੀ ਮਾਤਾ ਅਜੇ ਵੀ ਘਰਾਂ ਦੇ ਵਿੱਚ ਪੋਚੇ ਮਾਰਦੀ ਹੋਵੇ, ਘਰਾਂ ਦੇ ਜੂਠੇ ਭਾਂਡੇ ਮਾਂਜਦੀ ਹੋਵੇ, ਤੇ ਲੱਖ ਲਾਹਨਤ ਹੈ ਉਸ ਬੰਦੇ ਤੇ ਦੁਬਈ ਦੇ ਵਿੱਚ ਰਹਿਣ।
ਸਵਾਗਤ ਹੈ ਜੀ ਤੁਹਾਡਾ Aapna punjab.in ਤੇ, ਤੇ ਮੈਂ ਤੁਹਾਡਾ ਆਪਣਾ ਰਣਜੀਤ ਹੇਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਸਰ ਵਿੱਚ 26 ਜਨਵਰੀ ਨੂੰ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ, ਉਹਨਾਂ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਸ਼ਰਾਰਤੀ ਅਨਸਰ ਨੌਜਵਾਨ ਵੱਲੋਂ ਜਿਹੜੀ ਹੈ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਸੰਵਿਧਾਨ ਨੂੰ ਜਿਹੜਾ ਉਹ ਉੱਥੇ ਸਾੜਨ ਦੀ ਕੋਸ਼ਿਸ਼ ਕੀਤੀ ਗਈ। ਇਸੇ ਵਿਸ਼ੇ ਤੇ ਅੱਜ ਅਸੀਂ ਪਹੁੰਚੇ ਹਾਂ ਓਮ ਪ੍ਰਕਾਸ਼ ਅਨਾਰੀਆ ਜੀ, ਜਿਹੜੇ ਵਾਲਮੀਕੀ ਸਮਾਜ ਦੇ ਪ੍ਰਤੀਨਿਧਤਾ ਵੀ ਕਰਦੇ ਨੇ ਔਰ ਇੱਕ ਉੱਘੇ ਸਮਾਜ ਸੇਵੀ ਵੀ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਜੀ ਤੁਹਾਡਾ Aapna punjab.in ਤੇ ਜੀ।
ਧੰਨਵਾਦ ਜੀ।
ਅਨਾਰੀਆ ਸਾਹਿਬ, ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹਾਂਗਾ ਵੀ ਕਿਵੇਂ ਇਹ ਘਟਨਾ ਜਿਹੜੀ ਹੈ ਇਹ ਹੋਈ ਹੈ?
ਪਹਿਲਾਂ ਤੇ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਰਣਜੀਤ ਸਿੰਘ ਹੇਰ ਜੀ, ਔਰ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਜੀ ਰਣਜੀਤ ਸਿੰਘ ਜੀ।
ਅਨਾਰੀਆ ਸਾਹਿਬ, ਇਹ ਘਟਨਾ 26 ਤਰੀਕ ਦੀ ਜਿਹੜੀ ਇਹ ਘਟਨਾ, ਇੱਕ ਨੌਜਵਾਨ ਵੱਲੋਂ ਜਿਹੜਾ ਹੈ ਮੂਰਤੀ ਨੂੰ ਖੰਡਿਤ ਕਰਨ ਦੀ ਜਿਹੜਾ ਯਤਨ ਕੀਤਾ ਗਿਆ ਹੈ, ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ ਕਿ ਇਹ ਕੌਣ ਲੋਕ ਹੋ ਸਕਦੇ ਆ ਜਾਂ ਕੌਣ ਜਿਹੜੇ ਇਸ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਨੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਨਾਲ ਜਿਹੜੀ ਇਹ ਸ਼ਰਾਰਤ, ਉਹਨਾਂ ਦੀ ਮੂਰਤੀ ਨਾਲ, ਉਹਨਾਂ ਦੀ ਪ੍ਰਤਿਮਾ ਨਾਲ ਜਿਹੜੀ ਸ਼ਰਾਰਤ ਕੀਤੀ ਹੈ, ਕੀ ਮਾਨਸਿਕਤਾ ਜਿਹੜੀ ਉਹਨਾਂ ਦੀ ਰਹੀ ਹੋਏਗੀ, ਉਹਨਾਂ ਨੇ ਇਹ ਮੂਰਤੀ ਨਾਲ ਜਿਹੜੀ ਛੇੜਛਾੜ ਕੀਤੀ ਹੈ?
ਪਹਿਲਾਂ ਤਾਂ ਜੀ ਬੜੀ ਦੁਖਦਾਈ ਘਟਨਾ ਹੈ।
ਉਹ ਇਸ ਕਰਕੇ ਵੀ ਜ਼ਿਆਦਾ ਦੁਖਦਾਈ ਹੈ ਕਿ ਅੰਮ੍ਰਿਤਸਰ ਜਿਹੜੀ ਕਿ ਗੁਰੂ ਨਗਰੀ ਹੈ, ਜਿੱਥੇ ਸਾਡੇ ਸੱਚਖੰਡ ਹਰਮੰਦਰ ਸਾਹਿਬ ਹੈ, ਹੋਰ ਧਾਰਮਿਕ ਸਥਾਨ ਨੇ, ਪਾਵਨ ਵਾਲਮੀਕੀ ਤੀਰਥ ਵੀ ਇੱਥੇ ਹੈ, ਉੱਥੇ ਇਸ ਘਟਨਾ ਦਾ ਹੋਣਾ ਔਰ ਖਾਸ ਕਰਕੇ ਉਸ ਦਿਨ ਹੋਣਾ ਜਿਸ ਦਿਨ 26 ਜਨਵਰੀ, ਜਿਹੜੇ ਕਿ ਜਿਸ ਦਿਨ ਦੇਸ਼ ਦਾ ਸੰਵਿਧਾਨ ਜਿਹੜਾ ਉਹ ਲਾਗੂ ਹੋਇਆ ਔਰ ਜਿਹਨੂੰ ਬਣਾਉਣ ਵਾਲੇ ਜਿਹੜੇ ਸੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ।
ਜੀ।
ਉਹਨਾਂ ਦੇ ਸੰਵਿਧਾਨ ਨਿਰਮਾਤਾ ਦੇ ਉਸ ਸਟੈਚੂ ਤੇ, ਉਸ ਪ੍ਰਤਿਮਾ ਤੇ, ਉਸ ਬੁੱਤ ਤੇ, ਜਿਹੜਾ ਕਿ ਟਾਊਨ ਹਾਲ ਦੇ ਵਿੱਚ ਲੱਗਾ ਹੋਇਆ, ਉੱਥੇ ਇੱਕ ਸ਼ਰਾਰਤੀ ਵੱਲੋਂ ਕਿਹਾ ਜਾ ਸਕਦਾ ਆ, ਪਹਿਲਾਂ ਤੇ ਇੱਕ ਸ਼ਰਾਰਤੀ ਦੀ ਹੀ ਗੱਲ ਕੀਤੀ ਜਾ ਰਹੀ, ਲੇਕਿਨ ਹੁਣ ਉਹ ਗੱਲ ਜਿਹੜੀ ਆ ਉਹ ਜ਼ਿਆਦਾ ਗੰਭੀਰ ਰੂਪ ਧਾਰਨ ਕਰਦੀ ਜਾ ਰਹੀ ਹੈ ਕਿ ਜਿਸ ਤਰੀਕੇ ਨਾਲ ਉਹ ਵਿਅਕਤੀ ਉੱਥੇ ਆਇਆ, ਜਿਸ ਤਰੀਕੇ ਨਾਲ ਉਹਨੇ ਆ ਕੇ ਉੱਥੇ ਪਹਿਲਾਂ ਸੰਵਿਧਾਨ ਨੂੰ ਅੱਗ ਲਾਈ, ਉਸ ਤੋਂ ਬਾਅਦ ਫਿਰ ਉਹ ਇੱਕ ਹਥੌੜਾ ਲੈ ਕੇ ਪੌੜੀ ਦੇ ਰਾਹੀਂ ਬਾਬਾ ਸਾਹਿਬ ਦੀ ਜਿਹੜੀ ਬੁੱਤ ਹੈ ਉਹਦੇ ਉੱਤੇ ਚੜ੍ਹਿਆ ਔਰ ਲਗਾਤਾਰ ਉਹਦੇ ਉੱਤੇ ਵਾਰ ਕੀਤੇ ਔਰ ਉਹਨੂੰ ਤੋੜਨ ਦਾ ਉਹਨੇ ਯਤਨ ਕੀਤਾ। ਉਹ ਅਲੱਗ ਗੱਲ ਹੈ ਕਿ ਸਿਕਿਉਰਿਟੀ ਵਾਲਿਆਂ ਨੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਫੜਿਆ, ਉਹ ਫੜ ਕੇ ਜਿਹੜਾ ਪੁਲਿਸ ਦੇ ਹਵਾਲੇ ਕਰਤਾ। ਹੁਣ ਤੱਕ ਦੀ ਜਿਹੜੀ ਕਹਾਣੀ ਇਹ ਆ। ਅੱਗੇ ਜਿਹੜਾ ਤੁਹਾਡਾ ਸਵਾਲ ਆ, ਤੁਸੀਂ ਉਹ ਸਵਾਲ ਕਰੋ। ਜਿਹੜੀ ਜਾਣਕਾਰੀ ਆ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਤੱਕ ਵੀ ਰੱਖਣਾ ਚਾਹੁੰਦੇ ਹਾਂ ਔਰ ਦੇਸ਼ ਦੀ ਭਾਵਨਾ ਨਾਲ ਜੁੜਿਆ ਮਾਮਲਾ ਆ, ਪੂਰੇ ਵਰਲਡ ਦੇ ਵਿੱਚ ਇਹ ਘਟਨਾ ਦਾ ਜ਼ਿਕਰ ਹੈ। ਤੇ ਰਣਜੀਤ ਜੀ, ਤੁਸੀਂ ਗੱਲ ਕਰੋ ਔਰ
ਅਨਾਰੀਆ ਸਾਹਿਬ, ਜਿਵੇਂ ਕਿ ਸੀਪੀ ਅੰਮ੍ਰਿਤਸਰ ਦਾ ਵੀ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਵੀ ਜਿਹੜਾ ਬਿਆਨ ਆਇਆ ਕਿ ਅਸੀਂ ਸਪੈਸ਼ਲ ਜਿਹੜੇ ਆਫੀਸਰ ਲਾਏ ਹੋਏ ਨੇ ਇਸ ਵਿਸ਼ੇ ਦੀ, ਇਸ ਜਿਹੜਾ ਮੁੱਦਾ ਹੈ ਉਹਦੀ ਜਾਂਚ ਲਈ, ਤੁਹਾਨੂੰ ਲੱਗਦਾ ਕਿ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਹੈ ਉਹ ਜਿਹੜਾ ਇਸ ਮਸਲੇ ਨੂੰ ਬਹੁਤ ਗੰਭੀਰਤਾ ਨਾਲ ਜਿਹੜਾ ਉਹ ਲਵੇਗੀ ਔਰ ਪ੍ਰੋਪਰ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਕਰੇਗੀ?
ਦੇਖੋ ਜੀ, ਇਹ ਮਾਮਲਾ ਜਿਹੜਾ ਹੈ, ਕਿਉਂਕਿ ਇੱਕ ਪੰਜਾਬ ਦਾ ਮਾਮਲਾ ਨਹੀਂ ਹੈ, ਇਸ ਵੇਲੇ ਪੂਰੇ ਵਰਲਡ ਦਾ ਮਾਮਲਾ ਹੈ ਔਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹਨੂੰ ਇਹਨੂੰ ਗੰਭੀਰਤਾ ਨਾਲ ਲੈਣਾ ਹੀ ਚਾਹੀਦਾ ਹੈ। ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਕਿ ਇਹਨੂੰ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ ਆ, ਲੈ ਵੀ ਰਹੇ ਨੇ। ਲੇਕਿਨ ਜਿਹੜੀ ਪ੍ਰੈਕਟੀਕਲੀ ਜਿਹੜੀ ਚੀਜ਼ ਹੈ ਨਾ, ਜਿਹੜੇ ਸਵਾਲ ਨੇ ਨਾ, ਬਹੁਤ ਸਾਰੇ, ਬਹੁਤ ਸਾਰੇ ਲੋਕਾਂ ਦੇ ਸਵਾਲ ਨੇ, ਪੂਰੇ ਦੇਸ਼ ਦੇ ਸਵਾਲ ਨੇ, ਪੂਰੇ ਪੰਜਾਬ ਦੇ ਸਵਾਲ ਨੇ, ਪੂਰੇ ਅੰਮ੍ਰਿਤਸਰ ਦੇ ਲੋਕ ਜਿਹੜੇ ਪੁੱਛ ਰਹੇ, ਉਹਨਾਂ ਸਵਾਲਾਂ ਦਾ ਅਜੇ ਜਵਾਬ ਜਿਹੜਾ ਉਸ ਸੰਤੁਸ਼ਟੀ ਤਰੀਕੇ ਨਾਲ ਪ੍ਰਸ਼ਾਸਨ ਅਜੇ ਨਹੀਂ ਦੇ ਪਾ ਰਿਹਾ।
ਨਹੀਂ, ਜਿਸ ਤਰ੍ਹਾਂ ਕਿ 26 ਜਨਵਰੀ ਦਾ ਜਿਹੜਾ ਦਿਨ ਹੈ, ਉਹ ਤੇ ਪੂਰੇ ਭਾਰਤ 'ਚ ਜਿਹੜਾ ਇਸ ਵੇਲੇ ਆਪ ਜੀ ਨੂੰ ਪਤਾ ਕਿ ਅਲਰਟ ਜਿਹੜਾ ਪੁਲਿਸ, ਜਿਹੜੀਆਂ ਸੁਰੱਖਿਆ ਏਜੰਸੀਆਂ 'ਚ ਅਲਰਟ ਰਹਿੰਦਾ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਉਸ ਤਾਰੀਖ ਨੂੰ, ਉਸ ਮਿਤੀ ਨੂੰ, ਉਸ ਡੇਟ ਨੂੰ ਜਿਹੜਾ ਇੱਕ ਨੌਜਵਾਨ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਚੜ੍ਹ ਜਾਂਦਾ ਹੈ, ਉੱਥੇ ਤੁਸੀਂ ਸਮਝਦੇ ਨਹੀਂ ਕਿ ਪੰਜਾਬ ਸਰਕਾਰ ਦਾ ਜਿਹੜਾ ਫੇਲੀਅਰ ਹੈ ਕਿ ਉਸ ਵੇਲੇ ਉੱਥੇ ਸੁਰੱਖਿਆ ਹੋਣੀ ਚਾਹੀਦੀ ਸੀ?
ਬਿਲਕੁਲ ਫੇਲੀਅਰ ਹੈ ਜੀ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਜਿਹੜੀ ਚੀਜ਼ ਪ੍ਰਤੱਖ ਹੈ, ਪ੍ਰਮਾਣ ਹੈ, ਜਿਹੜੀ ਚੀਜ਼ ਤੁਹਾਡੇ ਸਾਹਮਣੇ ਹੈ, ਉਹਨੂੰ ਲੁਕਾਇਆ ਨਹੀਂ ਜਾ ਸਕਦਾ।
ਸਿਕਿਉਰਿਟੀ ਖਾਸ ਕਰਕੇ 26 ਜਨਵਰੀ ਵਾਲੇ ਦਿਨ ਕੋਈ ਐਸਾ ਚੌਂਕ ਚੁਰਾਹਾ ਨਹੀਂ ਹੈ ਜਿੱਥੇ ਚੈਕਿੰਗ ਨਹੀਂ ਹੈ, ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਪੁਲਿਸ ਫੋਰਸ ਜਿਹੜੀ ਹੈ ਉਹ ਨਹੀਂ ਹੈ। ਇਹਦੇ ਬਾਵਜੂਦ ਉੱਥੇ ਘਟਨਾ ਹੋ ਜਾਣਾ ਹੀ, ਤੇ ਉੱਥੇ ਘਟਨਾ ਹੋਣ ਤੋਂ ਬਾਅਦ ਜਿਹੜੀ ਭਰੋਸੇਯੋਗ ਸੂਤਰਾਂ ਤੋਂ ਸਾਨੂੰ ਪਤਾ ਲੱਗਾ ਕਿ ਪੁਲਿਸ ਨੂੰ ਘੱਟੋ ਘੱਟ 1 ਘੰਟੇ ਬਾਅਦ ਪਤਾ ਲੱਗਦਾ ਆ। ਉੱਥੋਂ ਦੇ ਸੰਬੰਧਿਤ ਜਿਹੜੇ ਐਸਐਚਓ ਸਾਹਿਬ ਨੇ, ਉਹ ਬਹੁਤ ਲੇਟ ਆਉਂਦੇ ਨੇ। ਵੱਖਰੀ ਗੱਲ ਹੈ ਕਿ ਉਹਨਾਂ ਦੇ ਐਸਐਚਓ ਸਾਹਿਬ ਤੇ ਸਾਰੇ ਲੋਕਾਂ ਨੇ, ਅੰਮ੍ਰਿਤਸਰ ਦੇ ਲੋਕਾਂ ਨੇ ਔਰ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਪ੍ਰੋਟੈਸਟ ਕੀਤਾ, ਉਹਨਾਂ ਤੇ ਕਾਰਵਾਈ ਵੀ ਹੋਈ ਹੈ। ਲੇਕਿਨ ਇਕੱਲੀ ਕਾਰਵਾਈ ਨਾਲ ਗੱਲ ਨਹੀਂ ਬਣਦੀ। ਗੱਲ ਹੈਗੀ ਕਿ ਜਿਹੜਾ ਵਿਅਕਤੀ ਉੱਥੇ ਆਇਆ, ਉਹਦੇ ਪਿੱਛੇ ਕੌਣ ਲੋਕ ਸੀ, ਕਿਸ ਤਰ੍ਹਾਂ ਉਹ ਇੱਥੇ ਪਹੁੰਚਿਆ, ਕਿੰਨੇ ਲੰਮੇ ਸਮੇਂ ਤੋਂ ਇੱਥੇ ਰਿਹਾ, ਕਿੰਨੀ ਵਾਰ ਉਹ ਇੱਥੇ ਆਇਆ ਹੋਊਗਾ। ਜਿਹੜੇ ਲਾਗੇ ਸੀਸੀਟੀਵੀ ਕੈਮਰੇ ਆ, ਉਹਨਾਂ ਕੈਮਰਿਆਂ ਦੇ ਵਿੱਚ ਵੀ ਜ਼ਰੂਰ ਉਹਦੀ ਜਾਣਕਾਰੀ ਹੋਊਗੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ ਓਪਨ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਅਜੇ ਨਹੀਂ ਹੋਈਆਂ।
ਜਿਵੇਂ ਕਿ ਉਸ ਦੀ ਮਾਤਾ, ਆਕਾਸ਼ ਦੀ ਮਾਤਾ ਦੀ ਨਿੱਜੀ ਚੈਨਲਾਂ ਤੇ ਇੰਟਰਵਿਊ ਵੀ ਆ ਰਹੀ ਹੈ, ਉਹਨਾਂ ਦੇ ਬਿਆਨ ਆ ਰਹੇ ਆ ਕਿ ਇਹ ਮੇਰਾ ਜਿਹੜਾ ਪੁੱਤਰ ਆ ਆਕਾਸ਼, ਉਹ 3 ਸਾਲ ਤੋਂ ਵਿਦੇਸ਼ ਵਿੱਚ ਹੈ, ਦੁਬਈ ਵਿੱਚ ਰਹਿੰਦਾ ਹੈ, ਪਰ ਸਾਡੇ ਨਾਲ ਜਿਹੜਾ ਉਹਦਾ ਕੋਈ ਤਾਲਮੇਲ ਨਹੀਂ ਹੈ, ਸਾਡੇ ਨਾਲ ਉਹਦਾ ਕੋਈ ਮੇਲ ਮਿਲਾਪ ਨਹੀਂ ਹੈ। ਤੁਹਾਨੂੰ ਨਹੀਂ ਲੱਗਦਾ ਵੀ ਇਹ ਕਿਸੇ ਵਿਦੇਸ਼ੀ ਤਾਕਤ ਦਾ ਇਸ ਜਿਹੜਾ ਘਟਨਾ ਦੇ ਵਿੱਚ ਹੱਥ ਹੋ ਸਕਦਾ?
ਬਿਲਕੁਲ ਜੀ, ਬਿਲਕੁਲ ਹੋ ਸਕਦਾ ਹੈ। ਕਿਉਂਕਿ ਦੇਖੋ, ਕਾਫੀ ਲੰਮੇ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਜਦੋਂ ਖਾਸ ਕਰਕੇ 26 ਜਨਵਰੀ ਦਾ ਦਿਨ ਆਉਂਦਾ ਆ, ਕਈ ਐਸੀਆਂ ਤਾਕਤਾਂ ਜਿਹੜੀਆਂ ਨੇ, ਜਿਹੜੀਆਂ ਕਹਿੰਦੀਆਂ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੀਆਂ, ਕਈ ਤਾਕਤਾਂ ਐਸੀਆਂ ਜਿਹੜੀਆਂ ਸਾਡਾ ਰਾਸ਼ਟਰੀ ਝੰਡਾ ਉਹਨੂੰ ਸਾੜਦੀਆਂ ਵੀ ਨੇ, ਕਈ ਵਾਰ ਉਹ ਇਸ ਤਰ੍ਹਾਂ ਦੀ ਧਮਕੀ ਭਰੇ ਜਿਹੜੀਆਂ ਚੀਜ਼ਾਂ ਉਹ ਕਰਦੇ ਰਹਿੰਦੇ ਨੇ। ਤੇ ਸਾਨੂੰ ਲੱਗਦਾ ਕਿ ਜਿਹੜੇ ਚੀਜ਼ ਇੱਦਾਂ ਦੀ ਕਰ ਰਹੇ, ਹੋ ਸਕਦਾ ਹੈ ਉਹਨਾਂ ਲੋਕਾਂ ਦੀ ਇੱਕ ਲੜੀ ਦਾ ਹਿੱਸਾ ਹੋਵੇ, ਹੋ ਸਕਦਾ ਇਹ ਉਹਨਾਂ ਦਾ ਹੀ ਕੋਈ ਸਾਥੀ ਹੋਵੇ ਤੇ ਉਹਨੂੰ ਜਿਹਨੂੰ ਕਹਿੰਦੇ ਆ ਕਿ ਮਾਈਂਡ ਦੇ ਅੰਦਰ ਇੱਕ ਗੱਲ ਬਿਠਾ ਕੇ ਭੇਜਿਆ ਗਿਆ ਹੋਵੇ ਵੀ ਤੁਸੀਂ ਇਹ ਜਾ ਕੇ
ਸੁਣਨ ਨੂੰ ਇਹ ਵੀ ਆਇਆ ਕਿ ਉਹ ਲੜਕੇ ਨੇ, ਆਕਾਸ਼ ਨੇ ਉਸ ਵੇਲੇ ਜਿਹੜਾ ਆਸ-ਪਾਸ ਦੇ ਲੋਕਾਂ ਨੇ ਸੁਣਿਆ ਕਿ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਦੇਖੋ, ਬੜੀ ਅਫਸੋਸਨਾਕ ਗੱਲ ਹੈ ਕਿ ਉਹ ਵਿਅਕਤੀ ਇਹ ਗੱਲ ਕਹਿ ਰਿਹਾ ਕਿ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਉਹ ਦੇਸ਼, ਜਿਸ ਦੇਸ਼ ਦੇ ਵਿੱਚ ਉਹ ਰਹਿ ਰਿਹਾ, ਉਹ ਸਟੇਟ ਜਿਹੜਾ ਇਸ ਦੇਸ਼ ਦਾ ਅਹਿਮ ਹਿੱਸਾ ਆ, ਉਹ ਬਾਬਾ ਸਾਹਿਬ ਦੇ ਉਸ ਸੰਵਿਧਾਨ ਨੂੰ ਨਹੀਂ ਮੰਨ ਰਿਹਾ ਜਿਹਦੇ 'ਚ ਤੁਸੀਂ ਕਹਿ ਰਹੇ ਹੋ ਕਿ ਉਹ ਕਹਿੰਦਾ ਕਿ ਮੈਂ ਇਸ ਦੇਸ਼ ਨੂੰ ਜਾਂ ਇਸ ਸੰਵਿਧਾਨ ਨੂੰ ਨਹੀਂ ਮੰਨਦਾ। ਤੇ ਫਿਰ ਸੋਚਣ ਵਾਲੀ ਗੱਲ ਆ ਕਿ ਉਹ ਵਿਅਕਤੀ ਦੀ ਸੋਚ ਕਿੰਨੀ ਮਾੜੀ ਹੋਏਗੀ, ਕਿੰਨੀ ਖਤਰਨਾਕ ਹੋਏਗੀ, ਜਿਹੜਾ ਘੱਟੋ ਘੱਟ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨ ਰਿਹਾ। ਸਾਰੀ ਦੁਨੀਆ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦੀ ਹੈ, ਸਾਰੇ ਲੋਕ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਆ, ਚਾਹੇ ਪੋਲੀਟੀਸ਼ੀਅਨ ਹੈ, ਚਾਹੇ ਕੋਈ ਵੀ ਵਿਅਕਤੀ ਹੈ। ਦੇਸ਼ ਦੇ ਸੰਵਿਧਾਨ ਨੇ ਤੇ ਸਾਨੂੰ ਇੰਨਾ ਕੁਝ ਦਿੱਤਾ। ਕੋਈ ਐਸਾ ਵਰਗ ਨਹੀਂ ਹੈ ਵੀ ਜਿਹੜਾ ਇਹ ਗੱਲ ਕਹਿ ਸਕੇ ਕਿ ਦੇਸ਼ ਦੇ ਸੰਵਿਧਾਨ ਨੇ ਸਾਨੂੰ, ਬਾਬਾ ਸਾਹਿਬ ਦੇ ਸੰਵਿਧਾਨ ਨੇ ਸਾਨੂੰ ਹੱਕ ਨਹੀਂ ਦਿੱਤੇ। ਸਾਰਿਆਂ ਨੂੰ ਤੇ ਉਹਨਾਂ ਨੇ ਹੱਕ ਦਿੱਤੇ ਆ, ਕਿਸੇ ਨਾਲ ਵੀ ਕੋਈ ਐਸੀ ਗੱਲ ਨਹੀਂ ਹੋਈ।
ਜਿਵੇਂ ਆਪ ਜੀ ਹੁਣੇ ਗੱਲ ਕਰ ਰਹੇ ਸੀ, ਮੈਂ ਕੁਝ ਟੀਵੀ ਚੈਨਲਾਂ ਤੇ, ਨਿੱਜੀ ਚੈਨਲਾਂ ਤੇ ਕੁਝ ਡਿਬੇਟਸ ਸੁਣੀਆਂ ਨੇ, ਕੁਝ ਉਹਨਾਂ ਦੀ ਨਿਊਜ਼ ਚੈਨਲਾਂ 'ਚ ਖਬਰਾਂ ਪ੍ਰਕਾਸ਼ਿਤ ਹੋਈਆਂ, ਉਹ ਮੈਂ ਦੇਖੀਆਂ। ਤੁਹਾਨੂੰ ਲੱਗਦਾ ਨਹੀਂ ਕਿ ਜਿੱਥੇ ਕਿਤੇ ਨਾ ਕਿਤੇ ਇਹ ਜਿਹੜਾ ਸਾਡੀ ਪੰਜਾਬੀਆਂ ਦੀ ਛਵੀ ਖਰਾਬ ਕਰਨ ਵਾਲਾ ਜਿਹੜਾ ਇਹ ਪੱਖ ਸਾਹਮਣੇ ਆ ਰਿਹਾ, ਕਿਉਂਕਿ ਉਹ ਸਰਦਾਰ ਮੁੰਡਾ ਇੱਕ, ਔਰ ਉਹ ਜਿੱਥੋਂ ਤੱਕ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਤਾਂ ਦੇਸ਼ ਦੀ ਆਜ਼ਾਦੀ ਲਈ ਜਿਹੜੀ ਸਭ ਤੋਂ ਵੱਧ ਜਿਹੜਾ ਯੋਗਦਾਨ ਰਿਹਾ, ਉਹ ਪੰਜਾਬੀ ਕੌਮ ਦਾ ਹੀ ਰਿਹਾ। ਔਰ ਇਹਦੇ ਨਾਲ ਤੁਹਾਨੂੰ ਇੱਦਾਂ ਨਹੀਂ ਲੱਗ ਰਿਹਾ ਕਿ ਉਹ ਪੰਜਾਬ ਦਾ ਨਾਂ, ਉਹਨੇ ਪੰਜਾਬੀਆਂ ਦਾ ਨਾਂ ਵੀ ਖਰਾਬ ਕੀਤਾ ਇਹ ਹਰਕਤ ਕਰਕੇ?
ਬਿਲਕੁਲ ਜੀ, ਬਿਲਕੁਲ, ਬੜੀ ਸ਼ਰਮਸਾਰ ਕਰਨ ਵਾਲੀ ਇਹ ਘਟਨਾ ਹੈ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਇਹ ਘਟਨਾ ਹੋਈ ਹੈ, ਜਦੋਂ ਘਟਨਾ ਤੋਂ ਬਾਅਦ ਜਿਹੜੇ ਲੋਕਾਂ ਨੇ ਪ੍ਰੋਟੈਸਟ ਕੀਤਾ, ਲੋਕਾਂ ਨੇ ਨਿਖੇਧੀ ਕੀਤੀ, ਹਰ ਵਰਗ, ਚਾਹੇ ਕੋਈ ਹਿੰਦੂ ਸੀ, ਮੁਸਲਮਾਨ ਸੀ, ਸਿੱਖ ਸੀ, ਈਸਾਈ ਸੀ, ਜਿਹੜਾ ਵੀ ਵਿਅਕਤੀ, ਹਰ ਇੱਕ ਨੇ ਇਸ ਘਟਨਾ ਦੀ ਨਿੰਦਿਆ ਕੀਤੀ ਹੈ। ਇਹਦਾ ਮਤਲਬ ਇਹ ਆ ਵੀ ਜਿਨ੍ਹਾਂ ਨੇ ਨਿੰਦਿਆ ਕੀਤੀ, ਸਾਰੇ ਲੋਕਾਂ ਨੇ ਨਿੰਦਿਆ ਕੀਤੀ, ਤੇ ਇਹਦਾ ਮਤਲਬ ਹੈ ਕਿ ਘੱਟੋ ਘੱਟ ਉਹਨੇ, ਉਸ ਬੰਦੇ ਨੇ, ਖਾਸ ਕਰਕੇ ਉਹ ਜਿਹਦਾ ਨਾਮ ਆਕਾਸ਼ ਲਿਆ ਜਾ ਰਿਹਾ ਜੀ, ਉਹਨੇ ਇੱਕ ਸ਼ਰਮਸਾਰ ਘਟਨਾ ਕੀਤੀ ਹੈ, ਜਿਹੜੇ ਪੰਜਾਬ ਦੇ ਲਈ ਔਰ ਸਾਡੇ ਲੋਕਾਂ ਲਈ ਸਿਰ ਝੁਕਾਉਣ ਵਾਲੀ ਘਟਨਾ।
ਨਾਲੇ ਵੇਖੋ ਜੀ, ਇਹ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹ ਤਾਂ ਸਾਰਿਆਂ ਦੇ ਸਾਂਝੇ ਹੀ ਨੇ। ਉਹ ਤਾਂ ਕਿਸੇ ਖਾਸ ਵਰਗ ਦੇ, ਕਿਸੇ ਵਿਸ਼ੇਸ਼ ਜਾਤੀ ਦੇ ਨਾਲ ਤਾਂ ਨਹੀਂ ਆਪਾਂ ਉਹਨਾਂ ਨੂੰ ਜੋੜ ਕੇ ਵੇਖ ਸਕਦੇ, ਕਿਉਂਕਿ ਉਹ ਤੇ ਸਾਰਿਆਂ ਨੂੰ ਚਾਨਣ ਵੰਡਣ ਵਾਲੇ ਔਰ ਸਾਰੇ ਦੇਸ਼ ਨੂੰ ਕੀ, ਪੂਰੇ ਸੰਸਾਰ ਵਿੱਚ ਉਹਨਾਂ ਦੀ ਜਿਹੜੀ ਛਵੀ ਹੈ, ਉਹਨਾਂ ਦੀ ਜਿਹੜੀ ਸਿੱਖਿਆ ਹੈ, ਜਿਹੜੇ ਉਹਨਾਂ ਦੀਆਂ, ਜਿਹੜੇ ਆਪਾਂ ਕਹਿ ਸਕਦੇ ਕਿ ਉਹਨਾਂ ਦੇ ਵਿਚਾਰ ਆ, ਉਹ ਤਾਂ ਪੂਰੇ ਸੰਸਾਰ ਵਿੱਚ ਸਾਰੇ ਉਹਨਾਂ ਦੇ ਫੈਨ ਨੇ, ਉਹਨਾਂ ਦੇ ਸਰੋਤੇ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਆ ਔਰ ਭਗਵਾਨ ਮੰਨਣ ਵਾਲੇ ਆ, ਭਗਵਾਨ ਮੰਨਣ ਵਾਲੇ ਲੋਕ ਆ। ਔਰ ਅਜਿਹੀ ਹਰਕਤ ਕਰਕੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਉਹਨੇ ਪੰਜਾਬੀਆਂ ਦਾ ਵੀ ਸਿਰ ਜਿਹੜਾ ਨੀਵਾਂ ਕੀਤਾ।
ਦੇਖੋ ਜੀ, ਬਾਬਾ ਸਾਹਿਬ ਨੂੰ ਪੂਰਾ ਵਰਲਡ ਜਿਹੜਾ ਇਸ ਵੇਲੇ ਇੱਕ, ਕਿਉਂਕਿ ਭਾਰਤ ਰਤਨ ਸਾਡੇ ਬਾਬਾ ਸਾਹਿਬ ਅੰਬੇਦਕਰ ਸਾਹਿਬ, ਜਿਹਨੂੰ ਪੂਰਾ ਵਰਲਡ ਜਿਹੜਾ ਇੱਕ ਬਹੁਤ ਰਿਸਪੈਕਟ ਦੀ ਨਿਗਾਹ ਨਾਲ ਦੇਖਦਾ ਆ। ਜੀ। ਔਰ ਉਹ ਰਿਸਪੈਕਟ ਇਸ ਕਰਕੇ ਵੀ ਹੈ ਕਿ ਉਸ ਵੇਲੇ ਦੇਸ਼ ਦੀ ਆਜ਼ਾਦੀ ਦੇ ਵੇਲੇ ਔਰ ਦੇਸ਼ ਦੇ ਜਿਸ ਹਾਲਾਤਾਂ ਦੇ ਵਿੱਚ ਉਹ ਪੜ੍ਹੇ, ਜਿਸ ਤਰ੍ਹਾਂ ਦੇ ਨਾਲ ਭੇਦਭਾਵ ਸੀ ਉਸ ਵੇਲੇ, ਜਿਸ ਤਰੀਕੇ ਨਾਲ ਉਹ ਬੱਚਾ ਜਿਹੜਾ ਜਿਹਨੇ ਪੜ੍ਹਾਈ ਕੀਤੀ ਔਰ ਪੜ੍ਹਨ ਤੋਂ ਬਾਅਦ ਉਹ ਚਾਹੁੰਦਾ, ਬਾਬਾ ਸਾਹਿਬ ਚਾਹੁੰਦੇ, ਜਿੰਨੀ ਉਹਨਾਂ ਨੇ ਪੜ੍ਹਾਈ ਕੀਤੀ ਸੀ, ਉਹ ਕਿਤੇ ਵੀ ਕਿਸੇ ਵੀ ਜਗ੍ਹਾ ਦੇ ਵਿੱਚ ਜਾ ਕੇ ਸੈਟਲ ਹੋ ਸਕਦੇ ਸੀ। ਉਹ ਕਿਸੇ ਹੋਰ ਦੇਸ਼ ਦੇ ਵਿੱਚ ਵੀ ਬਹੁਤ ਸਾਰੇ ਲੋਕ ਉਹਨਾਂ ਦੀ ਇਸ ਕਾਬਲੀਅਤ ਨੂੰ ਮੰਨਦੇ ਸੀ, ਲੇਕਿਨ ਇਹਦੇ ਬਾਵਜੂਦ ਉਹਨਾਂ ਨੇ ਆਪਣੇ ਇਸ ਦੇਸ਼ ਦੇ ਲਈ, ਆਪਣੇ ਉਹ ਦਲਿਤ ਵਰਗ ਜਿਹੜੇ ਆ, ਜਿਹੜੇ ਵਿਚਾਰਿਆਂ ਦੇ ਨਾਲ ਲਗਾਤਾਰ ਕਈ ਸਦੀਆਂ ਤੋਂ ਜ਼ੁਲਮ ਹੋਏ, ਉਹਨਾਂ ਦੇ ਜ਼ੁਲਮ ਨੂੰ ਛੁਟਕਾਰਾ ਦਿਵਾਉਣ ਦੇ ਲਈ, ਉਹਨਾਂ ਨੇ ਹਰ ਇੱਕ ਨੂੰ ਹੱਕ ਦਿਵਾਉਣ ਦੇ ਲਈ, ਹਰ ਇੱਕ ਦੇ ਹੱਕ ਦੀ ਗੱਲ ਕਰਨ ਦੇ ਲਈ ਸੰਵਿਧਾਨ ਦੀ ਇੱਕ ਰਚਨਾ ਕੀਤੀ।
ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ 26 ਜਨਵਰੀ ਦੀ ਘਟਨਾ ਤੋਂ ਬਾਅਦ ਜਿਹੜੀਆਂ ਉਹ ਮੂਰਤੀ ਵੱਲ ਜਿਹੜੀ ਆ ਉਹ ਕੂਚ ਕਰ ਰਹੀਆਂ, ਉੱਥੇ ਜਾ ਕੇ ਪ੍ਰੋਟੈਸਟ ਕਰ ਰਹੀਆਂ, ਉੱਥੇ ਜਾ ਕੇ ਧਰਨਾ ਦੇ ਰਹੀਆਂ, ਆਪਣਾ ਵਿਰੋਧ ਦਰਜ ਕਰਵਾ ਰਹੀਆਂ। ਤੁਹਾਨੂੰ ਨਹੀਂ ਅਨਾਰੀਆ ਸਾਹਿਬ ਲੱਗਦਾ ਕਿ ਜਿਹੜਾ ਇਹ ਵਾਹੀ ਵਾਹੀ ਲੁੱਟਣ ਦੀ ਜਿਹੜੇ ਹੋੜ ਲੱਗੀ ਹੋਈ ਹੈ ਕਿ ਮੈਂ ਜਾ ਕੇ ਉੱਥੇ ਕਰਾਂ ਜੀ, ਮੈਂ ਬਾਬਾ ਸਾਹਿਬ
ਨਹੀਂ, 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 ਇਹ ਨਹੀਂ ਗੱਲ, ਕੋਈ ਵਾਹੀ ਵਾਹੀ ਲੁੱਟਣ ਵਾਲੀ ਗੱਲ ਨਹੀਂ ਹੈ, ਇਹ ਦੁੱਖ ਵਾਲੀ ਗੱਲ ਹੈ। ਜਿਹੜਾ ਵਿਅਕਤੀ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਹੈ, ਜਿਹੜਾ ਸਾਨੂੰ ਜਿਹੜੀ ਕੋਟਾ ਜਿਹਨੂੰ ਮਿਲਦਾ ਹੈ, ਜਿਹਨੂੰ ਆਰਕਸ਼ਣ ਮਿਲਦੀ ਹੈ, ਜਿਹੜੇ ਸਾਡੇ ਆਫੀਸਰ ਬਣਦੇ ਨੇ, ਸਾਡੇ ਰਿਜ਼ਰਵ ਕੈਟਾਗਰੀ ਚੋਂ ਐਮਐਲਏ ਬਣਦੇ ਆ, ਮੰਤਰੀ ਬਣਦੇ ਆ, ਚੇਅਰਮੈਨ ਬਣਦੇ ਆ, ਉਹ ਸਾਰੇ ਜਿਹੜੇ ਲੋਕ ਨੇ, ਉਹਨਾਂ ਨੂੰ ਘੱਟੋ ਘੱਟ ਇਸ ਚੀਜ਼ ਦਾ ਅਹਿਸਾਸ ਹੈ ਕਿ ਇਹ ਜੋ ਕੁਝ ਵੀ ਹੈ, ਇਹ ਸੰਵਿਧਾਨ ਦੀ ਬਦੌਲਤ ਹੈ। ਅੱਜ ਹਿੰਦੂ ਕੋਡ ਬਿੱਲ ਆਇਆ, ਜਿਹੜਾ ਵਿਸ਼ੇਸ਼ ਤੌਰ ਤੇ ਖਾਸ ਕਰਕੇ ਜਿਹੜੀ ਸਾਡੀ ਮਾਤਰ ਸ਼ਕਤੀ ਹੈ, ਸਾਡੀਆਂ ਬੇਟੀਆਂ, ਸਾਡੀਆਂ ਧੀਆਂ, ਜਿਨ੍ਹਾਂ ਨੂੰ ਇੱਕ ਆਜ਼ਾਦੀ ਮਿਲੀ, ਜਿਨ੍ਹਾਂ ਨੂੰ ਉਹ ਆਜ਼ਾਦੀ ਜਿਹੜੀ ਆ 50% ਅੱਜ ਆਰਕਸ਼ਣ ਮਿਲ ਰਿਹਾ। ਤੁਸੀਂ ਦੇਖ ਰਹੇ ਹੋ, ਆਹ ਨਵੀਆਂ ਇਲੈਕਸ਼ਨ ਹੋਈਆਂ, ਜਿਹਦੇ ਵਿੱਚ ਸਾਡੇ ਮੇਅਰ ਸਾਡੀਆਂ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਉਹ ਬਣ ਰਹੀਆਂ ਨੇ, 50% ਆਰਕਸ਼ਣ ਮਿਲ ਰਿਹਾ। ਸਾਡੇ ਆਫੀਸਰ ਸਾਡੀਆਂ ਜਿਹੜੇ ਬਣ ਰਹੇ ਨੇ, ਲੇਡੀਜ਼ ਜਿਹੜੀ ਆ ਸਕੂਲ ਤੋਂ, ਕਾਲਜ ਤੋਂ ਲੈ ਕੇ, ਖੇਡਾਂ ਤੋਂ ਲੈ ਕੇ ਹਰ ਖੇਤਰ ਦੇ ਵਿੱਚ ਲੇਡੀਜ਼ ਜਿਹੜੀ ਹੈ, ਭਾਰਤ ਦੀ ਜਿਹੜੀ ਔਰਤ ਜਿਹੜੀ ਆ, ਉਹ ਭਾਰਤ ਦੇ ਇਸ ਸੰਵਿਧਾਨ ਦੇ ਨਾਲ ਮਾਣ ਤੇ ਸਨਮਾਨ ਦੇ ਨਾਲ ਖੜੀ ਹੈ। ਇਹ ਬਹੁਤ ਵੱਡੀ ਪ੍ਰਾਪਤੀ ਹੈ। ਔਰ ਸਾਰੇ ਲੋਕ ਜਿਹੜੇ ਆ, ਜਿਹੜੇ ਸੰਵਿਧਾਨ ਨਾਲ ਜੁੜੇ ਔਰ ਸੰਵਿਧਾਨ ਦਾ ਜਿਹੜਾ ਹੱਕ ਹੈ, ਜਿਹੜਾ ਸਾਡੇ ਦੀ ਬਰਾਬਰਤਾ ਦਾ ਹੱਕ ਹੈ, ਉਹਨਾਂ ਨੇ ਜਦੋਂ ਇਸ ਘਟਨਾ ਨੂੰ ਦੇਖਿਆ, ਉਹ ਸਾਰੇ ਲੋਕ ਜਿਹੜੇ ਆ, ਇੱਕ ਬਾਬਾ ਸਾਹਿਬ ਦੀ ਉਸ ਮੂਰਤੀ ਵੱਲ, ਉਸ ਸਟੈਚੂ ਵੱਲ ਔਰ ਬਾਬਾ ਸਾਹਿਬ ਤੇ ਹੋਏ ਹਮਲੇ ਤੋਂ ਦੁਖੀ ਹੋ ਕੇ ਸਾਰੇ ਉੱਥੇ ਜਾ ਕੇ ਔਰ ਤੇ ਆਪਣੀ ਸ਼ਰਧਾ ਸੁਮਨ ਭੇਟ ਕਰ ਰਹੇ ਨੇ। ਉਹਨਾਂ ਨੂੰ ਦੁੱਖ ਲੱਗ ਰਿਹਾ, ਕਿਉਂਕਿ ਉਹਦੇ 'ਚ ਇੱਕ ਚੀਜ਼ ਜਿਹੜੀ ਦੇਖਣ ਵਾਲੀ ਹੈ ਕਿ ਜਿਹੜਾ ਉਹ ਵਿਅਕਤੀ ਜਿਹੜਾ ਹੈ, ਉਹ ਬਾਬਾ ਸਾਹਿਬ ਦੇ ਜਿਹੜੇ ਸੰਵਿਧਾਨ ਨੂੰ, ਇਸ ਦੇਸ਼ ਦੇ ਸੰਵਿਧਾਨ ਨੂੰ ਜਦੋਂ ਅੱਗ ਲਾਉਂਦਾ, ਉਸ ਤੋਂ ਬਾਅਦ ਉਹ ਜਾ ਕੇ ਉੱਥੇ ਹਥੌੜੇ ਮਾਰਦਾ ਹੈ। ਉਹ ਜਿਹੜੇ ਹਥੌੜੇ ਜਿਹੜੇ ਆ, ਅੱਜ ਉਸ ਦੇਸ਼ ਦੇ, ਉੱਥੋਂ ਦੇ ਰਹਿਣ ਵਾਲੇ ਲੋਕਾਂ ਦੇ, ਉਸ ਸੰਵਿਧਾਨ ਦੇ ਜਿਹੜੇ ਲੋਕ ਜਿਹੜੇ ਆ, ਇਸ ਆਜ਼ਾਦੀ ਨੂੰ ਜਿਹੜੇ ਮਾਣ ਰਹੇ ਨੇ, ਉਹਨਾਂ ਦੇ ਦਿਲਾਂ ਤੇ ਵੱਜ ਰਿਹਾ ਉਹ ਹਥੌੜਾ। ਉਹ ਬਾਬਾ ਸਾਹਿਬ ਨੂੰ ਹਥੌੜਾ ਨਹੀਂ ਵੱਜ ਰਿਹਾ, ਉਹ ਸਮਾਜ ਨੂੰ ਵੱਜ ਰਿਹਾ, ਗਰੀਬ ਲੋਕਾਂ ਨੂੰ ਵੱਜ ਰਿਹਾ, ਲਤਾੜੇ ਲੋਕਾਂ ਨੂੰ ਵੱਜ ਰਿਹਾ, ਹਰ ਵਰਗ ਨੂੰ ਵੱਜ ਰਿਹਾ।
ਉਹ ਵੀ ਤਾਂ ਤੁਹਾਡੇ ਸਮਾਜ ਦਾ ਹਿੱਸਾ, ਲੜਕਾ ਜਿਹੜਾ ਹੈ, ਉਹ ਆਕਾਸ਼ ਜਿਹੜਾ ਲੜਕਾ ਹੈ, ਉਹ ਐਸੇ ਵਰਗ ਤੋਂ, ਪਤਾ ਚੱਲਿਆ ਕਿ ਇਹ ਤੁਹਾਡੇ ਹੀ ਵਰਗ ਤੋਂ ਹੈ ਜੀ?
ਰਣਜੀਤ ਜੀ, ਮੈਂ ਇੱਕ ਗੱਲ ਕਰਨਾ ਚਾਹੁੰਦਾ ਮੈਂ, ਕਿਉਂਕਿ ਇਹ ਸਵਾਲ ਇਦਾਂ ਦਾ, ਦੇਖੋ, ਬਹੁਤ ਸਾਰੇ ਮਾਮਲੇ ਐਸੇ ਹੋਏ ਜਿਹੜੇ ਬੇਅਦਬੀ ਨਾਲ ਜੁੜੇ ਮਾਮਲੇ ਨੇ, ਮੰਦਰਾਂ ਦੇ ਬੇਅਦਬੀ ਨਾਲ ਜੁੜੇ ਮਾਮਲੇ ਨੇ, ਗੁਰਦੁਆਰਿਆਂ ਦੇ ਨਾਲ ਜੁੜੇ ਮਾਮਲੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਜਿਹੜਾ ਬੜਾ ਚਰਚਿਤ ਰਿਹਾ ਹੈ, ਔਰ ਇੱਥੋਂ ਤੱਕ ਕਿ ਉਸ ਬੇਅਦਬੀ ਦੇ ਕਰਕੇ ਇੱਕ ਚੰਗੀ ਭਲੀ ਜਿਹੜੀ ਪਾਰਟੀ ਹੈ, ਉਹਦੀ ਕੀ ਪੰਜਾਬ 'ਚ ਹਾਲਤ ਹੈ, ਉਹ ਤੁਸੀਂ ਦੇਖ ਰਹੇ ਹੋ। ਲੇਕਿਨ ਜਿਹੜੇ ਲੋਕ ਫੜੇ ਗਏ ਇਸ ਮਾਮਲੇ 'ਚ, ਜਿਹੜੇ ਬੇਅਦਬੀਆਂ ਕਰਨ ਵਾਲੇ ਲੋਕ ਫੜੇ, ਅਜੇ ਤੱਕ ਤੇ ਕਿਸੇ ਨੇ ਉਹਦੀ ਜਾਤੀ ਨਹੀਂ ਦੱਸੀ, ਕਿਸੇ ਨੇ ਨਹੀਂ ਦੱਸਿਆ ਵੀ ਕਿਹੜੀ ਜਾਤੀ ਦਾ ਵਿਅਕਤੀ ਸੀ। ਇੱਥੇ ਤੇ ਜਾਤੀ ਦੱਸੀ ਜਾ ਰਹੀ, ਪਰ ਇੱਕ ਗੱਲ ਜ਼ਰੂਰ ਹੈਗੀ ਆ, ਜਾਤੀ ਕੋਈ ਵੀ ਹੈ, ਕਿਸੇ ਵੀ ਧਰਮ ਦਾ, ਕਿਸੇ ਵੀ ਵਰਗ ਦਾ ਬੰਦਾ ਜਿਹੜਾ ਸੰਵਿਧਾਨ ਦੇ ਖਿਲਾਫ ਹੈ, ਜਿਹੜਾ ਬਾਬਾ ਸਾਹਿਬ ਦਾ ਅਪਮਾਨ ਕਰੇਗਾ, ਉਹ ਕਿਸੇ ਵੀ ਜਾਤੀ ਦਾ ਬੰਦਾ, ਉਹ ਕਸੂਰਵਾਰ ਹੈ ਤੇ ਉਹ ਰਹੇਗਾ। ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਪੂਰਾ ਸਮਾਜ ਜਿਹੜਾ ਇਸ ਗੱਲ ਨੂੰ ਇੱਕ ਜੁਟਤਾ ਨਾਲ ਕਹਿ ਰਿਹਾ, ਇੱਕ ਜ਼ੁਬਾਨ ਨਾਲ ਕਹਿ ਰਿਹਾ ਔਰ ਜ਼ਬਰਦਸਤ ਤਰੀਕੇ ਨਾਲ ਕਹਿ ਰਿਹਾ ਕਿ ਜਿਹੜਾ ਬੰਦਾ ਬਾਬਾ ਸਾਹਿਬ ਦਾ ਅਪਮਾਨ ਕਰੇਗਾ, ਉਹ ਸਾਡੀ ਜਾਤੀ ਦਾ, ਕਿਸੇ ਵੀ ਜਾਤੀ ਦਾ ਵਿਅਕਤੀ ਹੋਵੇ, ਉਹਨੂੰ ਮਾਫ ਨਹੀਂ ਕੀਤਾ ਜਾਣਾ ਚਾਹੀਦਾ।
ਜਿਵੇਂ ਕਿ ਤੁਸੀਂ ਕਿਹਾ ਕਿ ਇਹ ਸਵਾਲ ਜਿਹੜਾ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਠੀਕ ਨਹੀਂ ਲੱਗਾ ਕਿ ਮੈਂ ਉਸ ਲੜਕੇ ਦੀ ਜਾਤੀ ਬਾਰੇ ਜਾਂ ਉਹਦੀ ਕਾਸਟ ਬਾਰੇ ਆਪ ਜੀ ਨਾਲ ਗੱਲ ਕੀਤੀ ਹੈ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਜੇ ਕਿਸੇ ਹੋਰ ਜਾਤੀ ਦਾ ਹੁੰਦਾ ਜਾਂ ਕਿਸੇ ਵਿਸ਼ੇਸ਼ ਵਰਗ ਦਾ ਹੁੰਦਾ, ਫਿਰ ਸਮਾਜ ਉਹਦੇ ਤੇ ਕੁਝ ਹੋਰ ਟਿੱਪਣੀ ਕਰਦਾ ਕਿ ਵੇਖੋ ਜੀ, ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਉਹ ਸਾਡਾ ਕਹਿ ਕੇ ਕਹਿੰਦਾ।
ਨਹੀਂ, ਐਸਾ ਨਹੀਂ ਹੈ। ਦੇਖੋ, ਤੁਸੀਂ ਭਾਰਤ ਦੇ ਅੰਦਰ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਅਗਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਹੈ, ਪੂਰੇ ਦੇਸ਼ ਦੇ ਅੰਦਰ ਸਭ ਤੋਂ ਜ਼ਿਆਦਾ ਬਾਬਾ ਸਾਹਿਬ ਦੀ ਪ੍ਰਤਿਮਾ ਨੇ। ਔਰ ਜਿੱਥੇ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਕਿਸੇ ਵੀ ਜਾਤੀ ਵਰਗ ਵੱਲੋਂ, ਕਿਸੇ ਵੀ ਵਿਅਕਤੀ ਵੱਲੋਂ, ਉਹਨੂੰ ਉਹਦੀ ਸਜ਼ਾ ਮਿਲਦੀ ਹੈ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਉਹਦੀ ਜਾਤੀ ਦਾ ਕਿਤੇ ਕੋਈ ਜ਼ਿਕਰ ਨਹੀਂ ਕੀਤਾ ਜਾਂਦਾ ਵੀ ਉਹ ਕਿਹੜੀ ਜਾਤੀ ਦਾ ਵਿਅਕਤੀ ਹੈ। ਲੇਕਿਨ ਇੱਥੇ ਇਸ ਮਾਮਲੇ ਦੇ ਵਿੱਚ ਇੱਕ ਅਜੀਬ ਤਰ੍ਹਾਂ ਦਾ ਇੱਕ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ, ਅੱਜ ਵੀ ਕਹਾਂਗਾ ਕਿ ਜਿਹੜਾ ਵਿਅਕਤੀ ਜਿਹਨੇ ਬਾਬਾ ਸਾਹਿਬ ਦਾ ਅਪਮਾਨ ਕੀਤਾ ਆ, ਦੇਸ਼ ਦਾ ਅਪਮਾਨ ਕੀਤਾ ਆ, ਉਹ ਕਿਸੇ ਵੀ ਜਾਤੀ ਦਾ, ਕਿਸੇ ਵੀ ਵਰਗ ਦਾ ਵਿਅਕਤੀ ਹੋਵੇ, ਉਹ ਵਿਅਕਤੀ ਜਿਹੜਾ ਆ ਦੇਸ਼ ਦੇ ਲਈ ਖਤਰਨਾਕ ਹੈ, ਇਸ ਪੰਜਾਬ ਦੇ ਲਈ ਖਤਰਨਾਕ ਹੈ, ਭਾਈਚਾਰੇ ਦੇ ਲਈ ਖਤਰਨਾਕ ਹੈ।
ਤੁਸੀਂ ਕੀ ਵਿਚਾਰ ਰੱਖਦੇ ਹੋ ਉਹਦੀ ਸੋਚ ਬਾਰੇ, ਉਸ ਲੜਕੇ ਦੇ, ਉਹਦੀ ਹਰਕਤ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਕਿਸੇ ਵਿਦੇਸ਼ੀ ਤਾਕਤ ਦੇ ਹੱਥਾਂ ਵਿੱਚ ਗਿਆ? ਕਿਉਂਕਿ 3 ਸਾਲ ਦਾ ਵੱਖ-ਵੱਖ ਚੈਨਲਾਂ ਵੱਲੋਂ ਜਿਹੜਾ ਦੱਸਿਆ ਗਿਆ ਹੈ, ਵੱਖ-ਵੱਖ ਅਦਾਰਿਆਂ ਵੱਲੋਂ ਜਿਹੜਾ ਉਹਦੀ ਪੁਸ਼ਟੀ ਕੀਤੀ ਗਈ ਹੈ ਕਿ ਉਹ 3 ਸਾਲ ਜਿਹੜਾ ਉਹ ਦੁਬਈ ਵਿੱਚ ਲਾ ਕੇ ਆਇਆ। ਤੁਹਾਨੂੰ ਕੀ ਲੱਗਦਾ ਕਿ ਉਹ ਕਿਸੇ ਵਿਰੋਧੀ ਜਿਹੜਾ ਦੇਸ਼ ਜਾਂ ਕਿਸੇ ਵਿਰੋਧੀ ਧਿਰ ਜਿਹੜੀ ਸਾਡੇ ਦੇਸ਼ ਨੂੰ ਜਿਹੜੀ ਆ ਉਹ ਨੁਕਸਾਨ ਪਹੁੰਚਾ ਸਕਦੀ ਹੈ, ਉਹਦੇ ਟੱਚ 'ਚ ਹੋ ਸਕਦਾ ਹੈ, ਉਹਦੇ ਨਾਲ ਉਹਦੀ ਨੇੜਤਾ ਹੋ ਸਕਦੀ ਹੈ? ਇਹ ਕਿਸ ਤਰ੍ਹਾਂ ਤੁਸੀਂ ਇਸ ਨੂੰ ਲੈਂਦੇ ਹੋ?
ਦੇਖੋ ਜੀ, ਜਿੱਥੋਂ ਤੱਕ ਗੱਲ ਹੈ, ਉਹ 3 ਸਾਲ ਦੁਬਈ ਚ ਲਾ ਕੇ ਆਇਆ। ਪਹਿਲਾ ਤਾਂ ਸਵਾਲ ਇਹ ਹੈਗਾ ਆ ਕਿ 3 ਸਾਲ ਜਿਹੜਾ ਬੰਦਾ ਦੁਬਈ ਚ ਲਾ ਕੇ ਆਇਆ ਤੇ ਉਹਨਾਂ ਦੀ ਮਾਤਾ ਜਿਹੜੀ ਉਹ ਇਹ ਗੱਲ ਕਹਿੰਦੀ, ਮੈਂ ਘਰਾਂ ਦੇ ਵਿੱਚ ਭਾਂਡੇ ਮਾਂਜਦੀ ਹਾਂ, ਮੈਂ ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦੀ ਹਾਂ। ਉਹਦੀ ਮਾਤਾ ਦਾ ਇਹ ਬਿਆਨ ਹੈ। ਹੁਣ ਉਹਦੀ ਮਾਤਾ ਇਹ ਗੱਲ ਕਹਿ ਰਹੀ ਆ ਤੇ ਲੱਖ ਲਾਹਨਤ ਹੈ ਉਸ ਬੰਦੇ ਤੇ ਜਿਹੜਾ 3 ਸਾਲ ਦੁਬਈ ਰਿਹਾ ਹੋਵੇ ਤੇ ਉਹਦੀ ਮਾਤਾ ਅਜੇ ਵੀ ਘਰਾਂ ਦੇ ਵਿੱਚ ਪੋਚੇ ਮਾਰਦੀ ਹੋਵੇ, ਘਰਾਂ ਦੇ ਜੂਠੇ ਭਾਂਡੇ ਮਾਂਜਦੀ ਹੋਵੇ, ਤੇ ਲੱਖ ਲਾਹਨਤ ਹੈ ਉਸ ਬੰਦੇ ਤੇ ਦੁਬਈ ਦੇ ਵਿੱਚ ਰਹਿਣ ਦੇ। ਉਹ ਸਿਰਫ ਇਸੇ ਕੰਮ ਲਈ ਗਿਆ ਹੋਇਆ ਸੀ ਕਿ ਮੈਂ ਆਣ ਕੇ ਦੇਸ਼ ਵਿਰੋਧੀ ਕੰਮ ਦੇ ਵਿੱਚ ਆਣ ਕੇ ਸ਼ਾਮਲ ਹੋਣਾ। ਉਹਨੇ ਆਪਣੇ ਪਰਿਵਾਰ ਦਾ ਥੋੜ੍ਹੀ ਕੁਛ ਸੋਚਿਆ। ਔਰ ਉਹਦੀ ਮਾਂ ਇਹ ਗੱਲ ਕਹਿ ਰਹੀ ਆ ਕਿ ਉਹ ਸਾਨੂੰ ਮਿਲਣ ਵੀ ਨਹੀਂ ਆਇਆ, ਸਾਡੇ ਕੋਲ ਆਂਦਾ ਨਹੀਂ, ਜੋ ਉਹਦੀ ਮਾਂ ਦੀ ਸਟੇਟਮੈਂਟ ਹੈ। ਇਸ ਕਰਕੇ ਜਿਹੜਾ ਆਪਣੀ ਮਾਂ ਦਾ ਨਹੀਂ ਹੈ, ਜਿਹਨੇ ਆਪਣੀ ਮਾਂ ਦਾ ਜੀਵਨ ਹੀ ਬਦਲਿਆ, ਜਿਹੜਾ 3 ਸਾਲ ਉੱਥੇ ਰਹਿ ਕੇ ਆ ਗਿਆ, ਤੇ ਫਿਰ ਉਹ ਦੱਸੋ, ਉਹਨੂੰ ਅਸੀਂ ਕਿਸ ਤਰ੍ਹਾਂ ਕਹਿ ਦਈਏ ਕਿ ਉਹ ਸਮਾਜ ਦਾ ਵਿਅਕਤੀ ਹੋ ਸਕਦਾ ਜਾਂ ਆਪਣੇ ਦੇਸ਼ ਦਾ ਵਿਅਕਤੀ ਹੋ ਸਕਦਾ? ਕਦੇ ਵੀ ਨਹੀਂ ਹੋ ਸਕਦਾ।
ਜਿਸ ਤਰ੍ਹਾਂ ਕਿ ਉਸਦੀ ਮਾਤਾ ਇੱਕ ਨਿੱਜੀ ਚੈਨਲ ਤੇ ਕਹਿ ਰਹੀ ਸੀ ਕਿ ਉਹ 3 ਸਾਲ ਤੋਂ ਸਾਡੇ ਟੱਚ 'ਚ ਨਹੀਂ ਹੈ ਔਰ ਉਹ ਆਪਣੇ ਪਿਤਾ ਜੀ ਨੂੰ ਜਿਹੜਾ ਉਹ ਮਾੜੇ ਲਫ਼ਜ਼, ਜਿਹੜੇ ਭੱਦੇ ਸ਼ਬਦ ਬੋਲਦਾ ਕਿ ਉਹਨਾਂ ਨਾਲ ਤਾਂ ਬਿਲਕੁਲ ਜਿਹੜਾ ਉਹਨਾਂ ਦਾ ਬੋਲਚਾਲ ਨਹੀਂ ਹੈ। ਅਜਿਹੇ ਵਿਅਕਤੀ ਦੀ ਇਹ ਵੀ ਤਾਂ ਹੋ ਸਕਦਾ ਕਿ ਜਿਹੜੀ ਮਾਨਸਿਕ ਸਥਿਤੀ ਠੀਕ ਨਾ ਹੋਵੇ।
ਨਹੀਂ, ਇਹ ਨਹੀਂ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਦੇਖੋ, ਮਾਨਸਿਕ ਸਥਿਤੀ ਜੇ ਠੀਕ ਨਾ ਹੁੰਦੀ ਉਹਨੂੰ ਕਿਸ ਤਰ੍ਹਾਂ ਪਤਾ ਕਿ ਉੱਥੇ ਸੰਵਿਧਾਨ ਪਿਆ ਹੈ? ਸਭ ਤੋਂ ਪਹਿਲਾਂ ਉਹ ਸੰਵਿਧਾਨ ਨੂੰ ਆ ਕੇ ਤੇ ਉਹਨੂੰ ਅੱਗ ਲਾਉਂਦਾ ਹੈ। ਇਹਦਾ ਪਤਾ ਹੈ, ਉਹਨੂੰ ਪਤਾ ਵੀ ਇਹ ਸੰਵਿਧਾਨ ਹੈ। ਉਸ ਤੋਂ ਬਾਅਦ ਪੌੜੀਆਂ ਚੜ੍ਹਦਾ, ਉੱਪਰ ਜਾਂਦਾ ਹੈ, ਫਿਰ ਹਥੌੜਿਆਂ ਦੇ ਨਾਲ ਉਹਦੇ ਤੇ ਵਾਰ ਕਰਦਾ ਹੈ। ਠੀਕ ਹੈ, ਜਦੋਂ ਸਿਕਿਉਰਿਟੀ ਵਾਲੇ ਜਦੋਂ ਉਹਨੂੰ ਫੜਦੇ ਨੇ, ਉਹ ਫਿਰ ਉੱਥੋਂ ਹਥੌੜਾ ਥੱਲੇ ਸੁੱਟ ਦਿੰਦਾ। ਉਹਨੇ ਹਥੌੜਾ ਥੱਲੇ ਸੁੱਟਤਾ, ਜੇ ਮਾਨਸਿਕ ਤੌਰ ਤੇ ਠੀਕ ਨਾ ਹੁੰਦਾ ਤੇ ਉੱਤੋਂ ਛਾਲ ਮਾਰ ਦਿੰਦਾ ਫਿਰ। ਪੌੜੀਆਂ ਤੇ ਆਰਾਮ ਨਾਲ ਉਤਰਦਾ। ਇਹਦਾ ਮਤਲਬ ਇਹ ਆ ਵੀ ਮਾਨਸਿਕ ਤੌਰ ਤੇ ਉਹ ਵਿਅਕਤੀ ਠੀਕ ਹੀ ਹੈ, ਉਹਨੂੰ ਮਾਨਸਿਕ ਬਿਮਾਰ ਨਾ ਕਿਹਾ ਜਾਏ, ਉਹ ਮਾਨਸਿਕ ਤੌਰ ਤੇ ਠੀਕ ਹੀ ਆ, ਜਿਹਦੀ ਇੰਨੀ ਮੈਮਰੀ, ਉਹਦਾ ਇੰਨਾ ਦਿਮਾਗ ਕੰਮ ਕਰ ਰਿਹਾ ਕਿ ਉਹਨੇ ਦੇਸ਼ ਦੇ ਸੰਵਿਧਾਨ ਨੂੰ ਸਾੜਿਆ ਔਰ ਪੌੜੀਆਂ ਚੜ੍ਹਿਆ ਔਰ ਫਿਰ ਉੱਤੋਂ ਉਹ ਸੁੱਟਦਾ ਹੈ ਆਪਣਾ ਹਥੌੜਾ ਤੇ ਫਿਰ ਆਰਾਮ ਨਾਲ ਥੱਲੇ ਆਉਂਦਾ ਤੇ ਉਹਨੂੰ ਫੜ ਲਿਆ ਜਾਂਦਾ।
ਅਨਾਰੀਆ ਸਾਹਿਬ, ਤੁਸੀਂ ਦੇਸ਼ ਦੇ ਸੰਵਿਧਾਨ ਤੇ ਵਿਸ਼ਵਾਸ ਰੱਖਦੇ ਹੋ?
ਬਿਲਕੁਲ, ਬਿਲਕੁਲ।
ਔਰ ਕਾਨੂੰਨ ਤੇ ਵਿਸ਼ਵਾਸ ਰੱਖਦੇ ਹੋ?
ਹਾਂਜੀ।
ਕਾਨੂੰਨ ਤੇ ਵਿਸ਼ਵਾਸ ਰੱਖਦੇ ਹੋ?
ਹਾਂ ਹਾਂ, ਕਿਉਂ ਨਹੀਂ, ਕਿਉਂ ਨਹੀਂ।
ਤੁਹਾਨੂੰ ਕੀ ਲੱਗਦਾ ਹੈ, ਅੰਮ੍ਰਿਤਸਰ ਪੁਲਿਸ ਜਿਹੜੀ, ਪੰਜਾਬ ਪੁਲਿਸ ਹੈ ਜਿਹੜੀ, ਸੂਬਾ ਸਰਕਾਰ ਦੀ ਇੰਟੈਲੀਜੈਂਸ ਜਿਹੜੀ ਉਹਨਾਂ ਦੀ ਖੁਫੀਆ ਏਜੰਸੀਆਂ, ਉਹ ਜੜ੍ਹ ਤੱਕ ਪਹੁੰਚ ਪਾਏਗੀ ਕਿ ਇਹ ਜਿਹੜਾ ਮਸਲਾ ਹੈ, ਇਹ ਮੁੱਦਾ ਕੀ ਹੈ, ਇਹ ਲੜਕਾ ਕਿੱਥੋਂ ਆਇਆ ਹੈ ਔਰ ਇਹਦਾ ਅਸਲੀ ਜਿਹੜਾ ਹੈ, ਉਹ ਮੋਟਿਵ ਕੀ ਸੀ, ਉਹਦਾ ਮੰਤਵ ਕੀ ਸੀ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇੱਕ ਹੋਰ ਵੀ ਜਿਹੜੀ ਚੀਜ਼ ਇਹਦੇ ਨਾਲ ਆਪਾਂ ਜੋੜਨਾ ਚਾਹੁੰਦੇ, ਜਿੱਦਾਂ ਤੁਸੀਂ ਗੱਲ ਕਹੇ, ਦੇਖੋ, ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਆਪਣੇ ਤੌਰ ਤੇ ਜਾਂਚ ਕਰ ਰਹੀ ਹੈ, ਪਰ ਨਾਲ ਨਾਲ ਅਸੀਂ ਇਹ ਵੀ ਮੰਗ ਕੀਤੀ ਹੈ, ਡੀਸੀ ਸਾਹਿਬ ਨਾਲ ਵੀ ਉਸ ਦਿਨ ਗੱਲ ਹੋਈ ਹੈ, ਕਮਿਸ਼ਨਰ ਸਾਹਿਬ ਦੇ ਅੱਗੇ। ਅੱਜ ਸਾਡੇ ਸੈਂਟਰ ਦੇ ਮੰਤਰੀ ਰਾਮਦਾਸ ਅਠਾਵਲੇ ਜੀ ਆਏ ਸੀ, ਅਸੀਂ ਡਾਕਟਰ BR Ambedkar ਭਲਾਈ ਮੰਚ ਵੱਲੋਂ ਇੱਕ ਮੰਗ ਪੱਤਰ ਦਿੱਤਾ, ਜਿੱਥੇ ਅਸੀਂ ਉੱਥੇ ਮੰਗ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ ਜਿਹੜੀ ਹੈ, ਉਹ ਰਿਟਾਇਰਡ ਚੀਫ ਜਸਟਿਸ ਜਿਹੜਾ ਦਲਿਤ ਸਮਾਜ ਚੋਂ ਹੋਵੇ, ਉਹਦੇ ਕੋਲੋਂ ਕਰਵਾਈ ਜਾਣੀ ਚਾਹੀਦੀ ਹੈ, ਤਾਂ ਜੋ ਸੱਚਾਈ ਦਾ ਪਤਾ ਲੱਗ ਸਕੇ। ਕਿਉਂਕਿ ਇਹ ਜਿਹੜਾ ਬਾਕੀ ਕਾਨੂੰਨੀ ਪ੍ਰਕਿਰਿਆ ਆ, ਉਹ ਕਾਨੂੰਨ ਆਪਣੇ ਤਰੀਕੇ ਨਾਲ ਦੇਖੇ, ਬਾਕੀ ਜਿਹੜਾ ਪ੍ਰਸ਼ਾਸਨ ਜਿਹੜਾ ਆਪਣਾ ਕੰਮ ਕਰ ਰਿਹਾ, ਅਸੀਂ ਚਾਹੁੰਦੇ ਕਿ ਉਹ ਜਲਦੀ ਇਹਦਾ ਰਿਜ਼ਲਟ ਲਿਆਵੇ, ਜਲਦੀ ਆ ਕੇ ਦੱਸੇ ਵੀ ਇਹ ਅਸਲ ਦੇ ਵਿੱਚ ਇਹ ਕੌਣ ਵਿਅਕਤੀ, ਕੌਣ ਇਹਦੇ ਪਿੱਛੇ ਸਨ, ਕਿਹਨਾਂ ਲੋਕਾਂ ਨੇ ਇਹ ਸਾਰਾ ਕੁਝ ਕੀਤਾ। ਦੇਖੋ, ਉਹ ਇੱਕ ਵਿਅਕਤੀ ਦਾ ਕੰਮ ਨਹੀਂ ਹੈ। ਇੱਕ ਸਿੰਗਲ ਵਿਅਕਤੀ ਦੇ ਉੱਤੇ ਆਪਾਂ ਇਹ ਕਹੀਏ, ਉਹ ਸਿੰਗਲ ਵਿਅਕਤੀ ਦਾ ਕੰਮ ਨਹੀਂ ਹੈ, ਉਹਦੇ ਪਿੱਛੇ ਔਰ ਵੀ ਜਿਹੜੇ ਲੋਕ ਨੇ, ਉਹ ਸਾਰਿਆਂ ਦਾ ਪਰਦਾਫਾਸ਼ ਹੋਣਾ ਚਾਹੀਦਾ, ਜਿਨ੍ਹਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜਿਵੇਂ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਪਾਵਨ ਪਵਿੱਤਰ ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਡਾਕਟਰ ਭੀਮ ਰਾਓ ਅੰਬੇਡਕਰ ਦੀ ਜਿਹੜੀ ਪ੍ਰਤਿਮਾ, ਉਹਦੇ ਨਾਲ ਅਜਿਹੀ ਛੇੜਛਾੜ, ਉਹਨਾਂ ਦੀ ਮੂਰਤੀ ਨਾਲ ਅਜਿਹੀ ਛੇੜਛਾੜ ਹੋ ਜਾਣੀ, ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਇਹ ਸੁਰੱਖਿਆ ਕਰਮਚਾਰੀਆਂ ਦਾ ਵੀ ਜਿਹੜਾ ਹੈ, ਉਹ ਉਹਨਾਂ ਦੀ ਫੇਲੀਅਰ ਨੂੰ ਸਾਬਿਤ ਕਰਦੀ?
ਬਿਲਕੁਲ ਜੀ, ਫੇਲੀਅਰ ਤੇ ਹੈ ਹੀ। ਫੇਲੀਅਰ ਨਾ ਹੁੰਦੀ ਤੇ ਉਹ ਇਸ ਤਰ੍ਹਾਂ ਹੋ ਨਹੀਂ ਸਕਦਾ ਕਿ ਇਹ 2-4 ਮਿੰਟ ਦੀ ਘਟਨਾ ਤਾਂ ਹੈ ਨਹੀਂ ਗੀ ਵੀ ਅੱਗ ਬਾਲਣੀ, ਫਿਰ ਉੱਪਰ ਚੜ੍ਹਨਾ, ਫਿਰ ਹਥੌੜੇ ਮਾਰਨੇ, ਫਿਰ ਥੱਲੇ ਉਤਰਨਾ। ਇਹ ਘੱਟੋ ਘੱਟ 15-20 ਮਿੰਟ ਦੀ ਘਟਨਾ ਹੈ, ਛੋਟੀ
ਔਰ ਵਿਸ਼ੇਸ਼ ਇੱਕ ਔਰ 26 ਜਨਵਰੀ ਦਾ ਦਿਨ ਜਿਹੜਾ, ਉਹ ਇੱਕ ਦੇਸ਼ ਦਾ ਇੱਕ ਵਿਸ਼ੇਸ਼ ਦਿਨ ਹੁੰਦਾ, ਜਿੱਥੇ ਉੱਥੇ ਸੁਰੱਖਿਆ ਜਿਹੜੀ ਉਹ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੁੰਦੀ ਆ, ਸੁਰੱਖਿਆ ਕਰਮਚਾਰੀ ਤੈਨਾਤ ਹੁੰਦੇ ਆ, ਖੁਫੀਆ ਏਜੰਸੀਆਂ ਅਲਰਟ ਤੇ ਹੁੰਦੀਆਂ, ਔਰ ਅਜਿਹੀ ਅਣਸੁਖਾਵੀਂ ਜਿਹੜੀ ਉਹ ਘਟਨਾ ਵਾਪਰ ਜਾਣੀ, ਉਹ ਕਿਤੇ ਨਾ ਕਿਤੇ ਸੂਬਾ ਸਰਕਾਰ ਇੰਟੈਲੀਜੈਂਸ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਉਹ ਫੇਲੀਅਰ ਮੰਨਿਆ ਜਾ ਸਕਦਾ।
ਰਣਜੀਤ ਜੀ, ਇੱਕ ਗੱਲ ਮੈਂ ਹੋਰ ਇਹਦੇ ਚ ਐਡ ਕਰਦਾ, ਮੈਂ ਤੁਹਾਡੇ ਵਾਸਤੇ ਦੱਸ ਦਿਆਂ, ਤੁਹਾਨੂੰ ਵੀ ਪਤਾ ਹੋਵੇਗਾ ਕਿ ਸਾਡੇ ਇੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਬਹੁਤ ਵੱਡਾ ਸਥਾਨ ਉਹਨਾਂ ਦਾ ਜਨਮ ਦਿਹਾੜਾ ਵੀ ਸੀ।
ਜੀ। ਜੀ।
ਔਰ ਹਜ਼ਾਰਾਂ ਨਹੀਂ, ਲੱਖਾਂ ਹੀ ਲੋਕ ਜਿਹੜੇ ਨੇ ਉਹਨਾਂ ਦੇ ਲਈ ਜਿਹੜੀ ਸ਼ੋਭਾ ਯਾਤਰਾ ਹੁੰਦੀ ਆ, ਉਹਦਾ ਸਵਾਗਤ ਕਰਦੇ ਨੇ, ਲੰਗਰ ਲਗਾਏ ਜਾਂਦੇ ਨੇ। ਅਸੀਂ ਵੀ ਬਹੁਤ ਸ਼ਰਧਾ ਰੱਖਦੇ ਹਾਂ, ਅਸੀਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਉੱਥੇ ਪਰਿਵਾਰਾਂ ਸਮੇਤ ਅਸੀਂ ਜਾਂਦੇ ਆਉਂਦੇ ਹਾਂ। ਸਾਡੀ ਵੀ ਉਹਨਾਂ 'ਚ ਬੜੀ ਅਥਾਹ ਸ਼ਰਧਾ ਹੈ। ਬਹੁਤ ਉਹਨਾਂ ਦਾ ਕਹਿ ਸਕਦੇ ਹਾਂ ਇੱਕ ਬਹੁਤ ਵੱਡੀ ਧਾਰਮਿਕ ਸ਼ਖਸੀਅਤ ਨੇ ਬਾਬਾ ਦੀਪ ਸਿੰਘ ਜੀ। ਉਹਨਾਂ ਦਾ ਦਿਨ ਸੀ ਔਰ ਇਸ ਆਕਰੋਸ਼ ਦੇ ਵਿੱਚ ਅਗਲੇ ਦਿਨ ਜਿਹੜਾ ਆ ਪੰਜਾਬ ਬੰਦ ਦੀ ਵੀ ਕਾਲ ਆਈ ਔਰ ਅੰਮ੍ਰਿਤਸਰ ਬੰਦ ਦੀ ਵੀ ਕਾਲ ਆਈ। ਭਾਈ, ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਬਹੁਤ ਸਾਰੇ ਵੀ ਧਾਰਮਿਕ ਸਥਾਨ ਸੀ, ਉਸ ਦਿਨ ਦਿਨ ਸੀ ਬਾਬਾ ਦੀਪ ਸਿੰਘ ਜੀ ਦਾ। ਇਹਦਾ ਮਤਲਬ ਹੈ ਕਿ ਉਸ ਬੰਦੇ ਨੇ ਧਾਰਮਿਕ ਤੌਰ ਤੇ ਇਸ ਚੀਜ਼ ਦਾ ਵੀ ਅਹਿਸਾਸ ਨਹੀਂ ਕੀਤਾ ਵੀ ਘੱਟੋ ਘੱਟ 26 ਜਨਵਰੀ ਤੋਂ ਇਲਾਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵੀ ਉਸ ਦਿਨ ਜਨਮ ਦਿਹਾੜਾ ਆ, ਲੋਕਾਂ ਨੇ ਆਪਣਾ ਧਾਰਮਿਕ ਸਥਾਨਾਂ ਤੇ ਵੀ ਜਾਣਾ, ਵੀ ਇਹਦੇ ਨਾਲ ਇੱਕ ਸ਼ਹਿਰ 'ਚ ਮਾਹੌਲ ਖਰਾਬ ਹੋ ਜਾਏਗਾ। ਉਹਨੇ ਇਸ ਚੀਜ਼ ਦਾ ਸੋਚਿਆ ਨਹੀਂ। ਔਰ ਜਿਨ੍ਹਾਂ ਨੇ ਸ਼ਕਤੀਆਂ ਨੇ ਮਗਰ ਕੀਤਾ, ਮੈਨੂੰ ਨਹੀਂ ਸਮਝ ਲੱਗਦੀ ਕਿ ਉਹ ਕਿਹੜੇ ਧਰਮ ਨੂੰ ਮੰਨਦੇ ਸੀ, ਉਹਨਾਂ ਦਾ ਕਿਹੜੇ ਧਰਮ 'ਚ ਵਿਸ਼ਵਾਸ ਸੀ। ਜੇ ਉਹਨਾਂ ਦਾ ਕਿਸੇ ਦੇ ਧਰਮ 'ਚ ਵਿਸ਼ਵਾਸ ਹੁੰਦਾ ਤੇ ਘੱਟੋ ਘੱਟ ਉਹ ਇਸ ਚੀਜ਼ ਨੂੰ ਵੀ ਮੱਦੇ ਨਜ਼ਰ ਰੱਖਦੇ ਤੇ ਉਸ ਦਿਨ ਤੇ ਨਾ ਘੱਟੋ ਘੱਟ ਇਹੋ ਜਿਹੀ ਚੀਜ਼ਾਂ ਹੁੰਦੀਆਂ। ਦਿਨ ਹੀ ਉਹਨਾਂ ਨੇ ਉਹ ਚੁਣਿਆ ਵੀ ਜਿਹਦੇ ਨਾਲ ਧਾਰਮਿਕ ਤੌਰ ਤੇ ਭਾਵਨਾਵਾਂ ਵੀ ਆਹਿਤ ਕਰੋ ਤੇ ਨਾਲ ਸਮਾਜਿਕ ਤੌਰ ਤੇ ਵੀ ਲੋਕਾਂ ਦੇ ਅੰਦਰ ਇੱਕ ਗਲਤ ਮੈਸੇਜ ਜਿਹੜਾ ਜਾਵੇ। ਉਹਦੇ ਲਈ ਉਹਨਾਂ ਨੇ 26 ਜਨਵਰੀ ਦਾ ਦਿਨ ਇਸ ਕਰਕੇ ਚੁਣਿਆ ਕਿ ਉਸ ਦਿਨ ਦੇਸ਼ ਦਾ ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਇਸ ਦੇਸ਼ ਨੂੰ ਸੌਂਪਿਆ ਸੀ।
ਅਨਾਰੀਆ ਸਾਹਿਬ, ਤੁਸੀਂ ਇਹ ਸਾਰੀ ਘਟਨਾ ਬਾਬਤ ਆਪ ਜੀ ਨਾਲ ਜਿਹੜਾ ਵਿਚਾਰ ਕੀਤਾ, ਤੁਸੀਂ ਔਰ ਸਮਾਜ ਦੇ ਨੁਮਾਇੰਦੇ ਹੋ, ਤੁਸੀਂ ਸਮਾਜ ਦੀ ਸੇਵਾ ਕਰਦੇ ਹੋ, ਉਹ ਕਿ ਸਮਾਜ ਸੇਵੀ ਦੇ ਤੌਰ ਤੇ ਵੀ ਤੁਹਾਡੀ ਜਿਹੜੀ ਸਮਾਜ ਵਿੱਚ ਛਵੀ ਬੜੀ ਸੋਹਣੀ ਜਿਹੜੀ ਹੈ ਉਹ ਪੇਸ਼ ਕੀਤੀ ਜਾਂਦੀ ਹੈ। ਤੁਸੀਂ ਕਿਵੇਂ ਇਸ ਜਿਹੜੀ ਘਟਨਾ ਦੇ ਜਿਹੜੇ ਦੋਸ਼ੀ ਹੈ ਉਹਨੂੰ ਕਿਹੜੀ ਵੱਧ ਤੋਂ ਵੱਧ ਜਿਹੜੀ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰੋਗੇ, ਤਾਂ ਜੋ ਜਿਹੜਾ, ਕਿਉਂਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ, ਬਾਬਾ ਸਾਹਿਬ ਜਿਹੜੇ ਆ, ਉਹ ਕਿਸੇ ਵਿਸ਼ੇਸ਼ ਜਾਤੀ ਦੇ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਉਹ ਤੇ ਪੂਰੇ ਭਾਰਤ ਦੇ ਨੇ ਔਰ ਪੂਰੇ ਸੰਸਾਰ 'ਚ ਉਹਨਾਂ ਨੂੰ ਜਿਹੜਾ ਪੂਜਿਆ ਜਾਂਦਾ ਹੈ। ਤੁਸੀਂ ਅਜਿਹੀ ਘਟਨਾ ਕਰਨ ਵਾਲੇ ਦੋਸ਼ੀ ਲਈ ਕਿਹੜੀ ਕਾਨੂੰਨ ਕੋਲ ਜਿਹੜੀ ਸਜ਼ਾ ਮੰਗਦੇ ਹੋ?
ਦੇਖੋ ਜੀ, ਕਾਨੂੰਨ ਆਪਣੇ ਤਰੀਕੇ ਨਾਲ ਕੰਮ ਕਰ ਰਿਹਾ ਹੈ। ਅਸੀਂ ਮੰਗ ਕੀਤੀ ਉਹਨਾਂ ਤੇ NSA ਲਗਾਇਆ ਜਾਵੇ ਜਾਂ ਉਹਨਾਂ ਨੂੰ ਇੱਕ ਜੋ ਕੁਝ ਉਹਨਾਂ ਨੇ ਦੇਸ਼ ਦੇ ਲਈ ਗਲਤ ਮੈਸੇਜ ਪਾਸ ਕੀਤਾ, ਉਹਦੀ ਸਜ਼ਾ ਜਿਹੜੀ ਉਹ ਕਾਨੂੰਨ ਦੇਗਾ। ਕਾਨੂੰਨ ਆਪਣੇ ਤਰੀਕੇ ਨਾਲ ਕੰਮ ਕਰੇ ਤਾਂ ਜੋ ਜਿਹੜੇ ਬਾਕੀ ਜਿਹੜੇ ਲੋਕ ਨੇ, ਇਹ ਜਿਹੜਾ ਇੱਕ ਅੰਦੋਲਨ ਨਾ ਬਣੇ ਜਿਹਦੇ ਨਾਲ ਲੋਕੀ ਜਿਹੜੇ ਆ ਹੋਰ ਇਹੋ ਜਿਹੇ ਸ਼ਰਾਰਤੀ ਜਿਹੜੇ ਬੰਦੇ ਆ ਹੋਰ ਦੇਸ਼ ਦੇ ਅੰਦਰ ਇਹੋ ਜਿਹੀ ਘਟਨਾਵਾਂ ਨਾ ਕਰਨ ਤੇ ਤਾਂ ਜੋ ਉਹਨਾਂ ਨੂੰ ਬਾਕੀ ਲੋਕਾਂ ਨੂੰ ਵੀ ਸਬਕ ਆਵੇ। ਐਸੀ ਸਜ਼ਾ ਜਿਹੜੀ ਆ ਉਸ ਨੂੰ ਮਿਲਣੀ ਚਾਹੀਦੀ, ਉਹਦੀ ਅਸੀਂ ਮੰਗ ਕਰਦੇ ਹਾਂ, ਕਿਉਂਕਿ ਭਾਵਨਾਵਾਂ ਸਾਡੀਆਂ ਆਹਿਤ ਹੋ ਗਈਆਂ ਹਨ, ਪੂਰੇ ਦੇਸ਼ ਦੀਆਂ ਭਾਵਨਾ ਆਹਿਤ ਨੇ, ਹਰ ਵਰਗ ਦੀਆਂ ਭਾਵਨਾ ਆਹਿਤ ਨੇ ਔਰ ਖਾਸ ਕਰਕੇ ਜਿਹੜਾ ਦਲਿਤ ਸਮਾਜ ਹੈ ਸਾਡਾ, ਗਰੀਬ ਸਮਾਜ ਹੈ ਜਿਹੜਾ, ਉਹ ਉਹਨਾਂ ਦੀ ਭਾਵਨਾ ਨੂੰ ਬੜੀ ਠੇਸ ਪਹੁੰਚੀ ਹੈ ਜੀ।
ਅਨਾਰੀਆ ਸਾਹਿਬ, ਅੰਤ ਵਿੱਚ ਅਸੀਂ ਚਾਹਾਂਗੇ ਕਿ ਤੁਸੀਂ ਆਪਣੇ ਸਮਾਜ ਨੂੰ ਜਿਹੜਾ ਉਹ ਕੋਈ ਅਜਿਹਾ ਸੰਦੇਸ਼ ਦੇਣਾ ਕਿ ਤਾਂ ਜੋ ਉਹ ਅੱਗੇ ਤੋਂ ਅਜਿਹੀਆਂ ਘਟਨਾ ਨਾ ਹੋ ਸਕਣ ਔਰ ਸਮਾਜ ਕਿਵੇਂ ਇਕਜੁੱਟ ਰਵੇ। ਮੈਂ ਚਾਹਾਂਗਾ ਕਿ ਤੁਸੀਂ ਆਪਣੇ ਸਮਾਜ ਨੂੰ ਜ਼ਰੂਰ ਇਹ ਮੈਸੇਜ ਦਿਓ ਜੀ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਵੀ, ਪੰਜਾਬ ਨੂੰ ਔਰ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਭਰਾਤਰੀ ਜਥੇਬੰਦੀਆਂ ਜਿੰਨੀਆਂ, ਮੈਂ ਸਾਰਿਆਂ ਨੂੰ ਇੱਕ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਦੇਸ਼ ਸਾਡਾ ਆ, ਪੰਜਾਬ ਸਾਡਾ ਆ, ਗੁਰੂ ਨਗਰੀ ਅੰਮ੍ਰਿਤਸਰ ਸਾਡੀ ਆ। ਇਸ ਕਰਕੇ ਕੋਈ ਵੀ ਐਸਾ ਪ੍ਰੋਟੈਸਟ ਜਾਂ ਐਸੀ ਕੋਈ ਕਾਲ ਜਿਹੜੀ ਹੈ, ਉਹਨੂੰ ਠੀਕ ਤਰੀਕੇ ਨਾਲ ਆਪਾਂ ਦਈਏ, ਜਿਹਦੇ ਨਾਲ ਆਮ ਦੁਕਾਨਦਾਰ ਵਰਗ, ਗਰੀਬ ਵਰਗ, ਦਿਹਾੜੀਦਾਰ ਵਰਗ, ਵਪਾਰੀ ਵਰਗ ਤੇ ਹੋਰ ਜਿਹੜੇ ਆ, ਉਹ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਬਾਕੀ ਲੋਕ ਵੀ ਸਾਡਾ ਇਸ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਵੀ ਦੇਣ। ਤੇ ਸ਼ਹਿਰ ਦੇ ਅੰਦਰ ਮਾਹੌਲ ਜਿਹੜਾ ਬਹੁਤ ਵਧੀਆ, ਸਾਡਾ ਭਾਈਚਾਰਾ ਜਿਹੜਾ ਬਹੁਤ ਵਧੀਆ, ਸਾਰੇ ਲੋਕ ਇਸ ਦੁੱਖ ਦੀ ਘੜੀ 'ਚ ਸਾਰੇ ਸਾਡੇ ਨਾਲ ਨੇ। ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਸ਼ਹਿਰ ਦੇ ਅੰਦਰ ਕਦੇ ਵੀ ਕੋਈ ਐਸਾ ਮਾਹੌਲ ਜਿਹੜਾ ਆ, ਉਹ ਕਦੇ ਵੀ ਖਰਾਬ ਨਾ ਹੋਵੇ। ਔਰ ਇਹ ਗੁਰੂ ਨਗਰੀ ਹੈ, ਔਰ ਇਹ ਗੁਰੂ ਨਗਰੀ ਦੇ ਅੰਦਰ ਇਹ ਲੱਖਾਂ ਹੀ ਲੋਕ ਜਿਹੜੇ ਇੱਥੇ ਸ਼ਰਧਾਲੂ ਦੇ ਰੂਪ ਦੇ ਵਿੱਚ ਅੰਮ੍ਰਿਤਸਰ ਦੇ ਨਗਰੀ 'ਚ ਆਉਂਦੇ ਨੇ, ਉਹ ਬੇਝਿਜਕ ਤਰੀਕੇ ਨਾਲ ਇੱਥੇ ਆਉਣ ਔਰ ਸੱਚਖੰਡ ਹਰਿਮੰਦਰ ਸਾਹਿਬ ਵੀ ਆਉਣ, ਪਾਵਨ ਵਾਲਮੀਕੀ ਤੀਰਥ ਵੀ ਆਉਣ, ਦੁਰਗਿਆਣਾ ਮੰਦਿਰ ਵੀ ਆਉਣ, ਹੋਰ ਵੀ ਅੰਮ੍ਰਿਤਸਰ ਦੇ ਜਿਹੜੇ ਸਥਾਨ ਨੇ ਉੱਥੇ ਆਉਣ। ਉਹਨਾਂ ਨੂੰ ਕੋਈ ਐਸੀ ਮੁਸ਼ਕਲ ਨਹੀਂ ਹੈ, ਲੇਕਿਨ ਇਹ ਹੈ ਕਿ ਇਹ ਘਟਨਾ ਬਹੁਤ ਮਾੜੀ ਹੈ। ਸ਼ਹਿਰ ਦੇ ਅੰਦਰ ਸੁੱਖ ਸ਼ਾਂਤੀ ਰਵੇ, ਉਸ ਅਕਾਲ ਪੁਰਖ ਦੇ ਅੱਗੇ ਸਾਡੀ ਪ੍ਰਾਰਥਨਾ ਹੈ।
ਇਹ ਸਨ ਓਮ ਪ੍ਰਕਾਸ਼ ਅਨਾਰੀਆ ਜੀ, ਜਿਹੜੇ ਉੱਘੇ ਸਮਾਜ ਸੇਵੀ ਨੇ ਔਰ ਵਾਲਮੀਕੀ ਸਮਾਜ ਦੀ ਜਿਹੜੀ ਉਹ ਪ੍ਰਤੀਨਿਧਤਾ ਕਰਦੇ ਨੇ। ਔਰ ਉਹਨਾਂ ਕੋਲ ਜਾਣਿਆ, ਉਹਨਾਂ ਦੇ ਮਾਧਿਅਮ ਰਾਹੀਂ ਅਸੀਂ ਜਾਣਿਆ ਹੈ ਕਿ ਕਿਵੇਂ ਉਸ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਕੀਤੀ ਗਈ ਬੀਤੇ ਦਿਨ ਇੱਕ ਸ਼ਰਾਰਤੀ ਅਨਸਰ ਵੱਲੋਂ, ਉਹਨਾਂ ਨੇ ਵਿਸਥਾਰ ਨਾਲ ਸਾਡੇ ਨਾਲ ਜਿਹੜੀ ਇਹ ਚਰਚਾ ਕੀਤੀ ਔਰ ਸਾਨੂੰ ਜਾਣਕਾਰੀ ਦਿੱਤੀ ਕਿ ਕਿਵੇਂ ਉਹ ਸੰਵਿਧਾਨ ਵਿੱਚ ਵਿਸ਼ਵਾਸ ਰੱਖਦੇ ਆ, ਦੇਸ਼ ਦੇ ਕਾਨੂੰਨ ਵਿੱਚ ਵਿਸ਼ਵਾਸ ਰੱਖਦੇ ਆ। ਔਰ ਉਹਨਾਂ ਨੇ ਬੜੀ ਸਾਫ਼ ਤੇ ਸਪਸ਼ਟ ਲਫ਼ਜ਼ਾਂ ਵਿੱਚ ਜਿਹੜੀ ਹੈ ਕਾਨੂੰਨ ਕੋਲ ਮੰਗ ਵੀ ਕੀਤੀ ਹੈ ਕਿ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਹੈ ਉਹ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਧੰਨਵਾਦ।